ਇੱਕ ਪਾਸੇ ਹੈ ਸਰਬਾ, ਦੂਜੇ ਪਾਸੇ ਕਾਕੂ ਬਈ, ਦੂਜੇ ਪਾਸੇ ਕਾਕੂ ਬਈ। ਸ਼ਿੰਦਰਪਾਲ ਵੀ ਜਾ ਕੇ ਘਰ ਘਰ ਵੋਟਾਂ ਆਖੂ ਬਈ, ਘਰ ਘਰ ਵੋਟਾਂ ਆਖੂ ਬਈ। ਸਾਡੀ ਤਿੰਨਾਂ ਨਾਲ ਹੈ ਯਾਰੀ, ਪਰ ਕੰਮ ਹੋਇਆ ਕਲੋਟਾ ਜੀ। ਸੰਨ ਵਿਚਾਲੇ ਫਸ ਗਏ, ਕੀਹਨੂੰ ਪਾਈਏ ਵੋਟਾਂ ਜੀ, ਕੀਹਨੂੰ ਪਾਈਏ ਵੋਟਾਂ ਜੀ। ਸੰਨ ਵਿਚਾਲੇ ਫਸ ਗਏ, ਕੀਹਨੂੰ ਪਾਈਏ ਵੋਟਾਂ ਜੀ, ਕੀਹਨੂੰ ਪਾਈਏ ਵੋਟਾਂ ਜੀ। ਮਨ ਸਾਡੇ ਤੇ ਸੱਜਣੋ ਟੈਨਸ਼ਨ ਬਣ ਗਈ ਭਾਰੀ ਜੀ, ਬਣ ਗਈ ਭਾਰੀ ਜੀ। ਜੇ ਇੱਕ ਨਾਲ ਤੁਰਦੇ ਆ ਤਾਂ ਦੂਜੇ ਛੱਡਦੇ ਯਾਰੀ ਜੀ, ਦੋਨੋਂ ਛੱਡਦੇ ਯਾਰੀ ਜੀ। ਸਭ ਨੂੰ ਸਿਰ ਹਿਲਾਉਣਾ ਪੈਂਦਾ ਵੀਰ ਨੂੰ ਮਾੜਾ ਮੋਟਾ ਜੀ, ਵੀਰ ਨੂੰ ਮਾੜਾ ਮੋਟਾ ਜੀ। ਸੰਨ ਵਿਚਾਲੇ ਫਸ ਗਏ, ਕੀਹਨੂੰ ਪਾਈਏ ਵੋਟਾਂ ਜੀ, ਕੀਹਨੂੰ ਪਾਈਏ ਵੋਟਾਂ ਜੀ। ਸੰਨ ਵਿਚਾਲੇ ਫਸ ਗਏ, ਕੀਹਨੂੰ ਪਾਈਏ ਵੋਟਾਂ ਜੀ, ਕੀਹਨੂੰ ਪਾਈਏ ਵੋਟਾਂ ਜੀ। ਸੱਪ ਦੇ ਮੂੰਹ ਵਿੱਚ ਕਿਰਲੀ ਵਾਲੀ ਹੋ ਗਈ ਗੱਲ ਯਾਰੋ, ਹੋ ਗਈ ਗੱਲ ਯਾਰੋ। ਲੱਗਦਾ ਹੁਣ ਇਸ ਮਸਲੇ ਦਾ ਲੱਭਦਾ ਨਹੀਂ ਹੱਲ ਯਾਰੋ, ਲੱਭਦਾ ਨਹੀਂ ਹੱਲ ਯਾਰੋ। ਇੱਕ ਦੂਜੇ ਕੰਨੀ ਝਾਕਣ ਜਿਵੇਂ ਝਾਕੇ ਭੂਸਰਿਆ ਝੋਟਾ ਜੀ। ਸੰਨ ਵਿਚਾਲੇ ਫਸ ਗਏ, ਕੀਹਨੂੰ ਪਾਈਏ ਵੋਟਾਂ ਜੀ, ਕੀਹਨੂੰ ਪਾਈਏ ਵੋਟਾਂ ਜੀ। ਸੰਨ ਵਿਚਾਲੇ ਫਸ ਗਏ, ਕੀਹਨੂੰ ਪਾਈਏ ਵੋਟਾਂ ਜੀ, ਕੀਹਨੂੰ ਪਾਈਏ ਵੋਟਾਂ ਜੀ। ਇੱਕ ਜੀ ਕਰਦਾ ਵੋਟ ਆਪਣੀ ਕਿਸੇ ਨੂੰ ਪਾਈਏ ਨਾ, ਕਿਸੇ ਨੂੰ ਪਾਈਏ ਨਾ। ਮੈਨੂੰ ਨੀ ਪਾਈ, ਕਾਹਤੋਂ ਨੀ ਪਾਈ, ਇਹ ਅਖਵਾਈਏ ਨਾ, ਵੀਰ ਨੂੰ ਇਹ ਅਖਵਾਈਏ ਨਾ। ਨਾ ਕਿਸੇ ਤੋਂ ਬੋਤਲ ਲਈਏ, ਨਾ ਕੋਈ ਪੈਸਾ ਖੋਟਾ ਜੀ, ਨਾ ਕੋਈ ਪੈਸਾ ਖੋਟਾ ਜੀ। ਸੰਨ ਵਿਚਾਲੇ ਫਸ ਗਏ, ਕੀਹਨੂੰ ਪਾਈਏ ਵੋਟਾਂ ਜੀ, ਕੀਹਨੂੰ ਪਾਈਏ ਵੋਟਾਂ ਜੀ। ਸਾਡੇ ਪਿੰਡ ਵਿੱਚ ਨਾ ਸਰਬਸੰਮਤੀ ਹੋਈ ਆ, ਸਰਬਸੰਮਤੀ ਹੋਈ ਆ। ਕਈ ਪਿੰਡਾਂ ਵਿੱਚ ਕਰ ਗਏ ਕੋਈ ਕੋਈ ਆ, ਕਰ ਗਏ ਕੋਈ ਕੋਈ ਆ। ਸੁਬਾਹ ਹੀ ਇਕੱਠੇ ਕਰ ਲੈਂਦੇ ਹੈ ਦੇ ਕੇ ਹੋਕਾ ਜੀ, ਦੇ ਕੇ ਹੋਕਾ ਜੀ। ਸੰਨ ਵਿਚਾਲੇ ਫਸ ਗਏ, ਕੀਹਨੂੰ ਪਾਈਏ ਵੋਟਾਂ ਜੀ, ਕੀਹਨੂੰ ਪਾਈਏ ਵੋਟਾਂ ਜੀ। ਚੰਗਾ ਸੀ ਸੁਖਵਿੰਦਰਾ ਜੇ ਸਰਬਸੰਮਤੀ ਕਰ ਲੈਂਦੇ, ਸਰਬਸੰਮਤੀ ਕਰ ਲੈਂਦੇ। ਇੱਕੋ ਗੱਲ, ਇੱਕ ਦੂਜੇ ਦੀ ਗੱਲ ਵਿੱਚ ਤਿੰਨੇ ਹੰਗਾਰੇ ਭਰ ਲੈਂਦੇ, ਤਿੰਨੇ ਹੰਗਾਰੇ ਭਰ ਲੈਂਦੇ। ਜੇ ਸੁਲ੍ਹਾ ਕਰਨ ਨੂੰ ਕਹੀਏ, ਅੱਗੋਂ ਦਿਖਾਉਂਦੇ ਸੋਟਾ ਜੀ, ਅੱਗੋਂ ਦਿਖਾਉਂਦੇ ਸੋਟਾ ਜੀ। ਸੰਨ ਵਿਚਾਲੇ ਫਸ ਗਏ, ਕੀਹਨੂੰ ਪਾਈਏ ਵੋਟਾਂ ਜੀ, ਕੀਹਨੂੰ ਪਾਈਏ ਵੋਟਾਂ ਜੀ।